ਆ ਯਾਰ ਇੱਕ ਬੰਦਾ ਜਿਹੜਾ ਪੰਛੀਆਂ ਨੂੰ ਆਲਸੀ ਬਣਾਈ ਜਾਂਦਾ, ਘਰੇ ਜਗ੍ਹਾ ਦੇਈ ਜਾਂਦਾ, ਇਹ ਬੰਦੇ ਨਾਲ ਆਪਾਂ ਕਰਦੇ ਆਂ ਗੱਲ। ਆ ਬਾਈ।
ਕੌਣ ਆ ਬਾਈ? ਹਾਂਜੀ।
ਯਾਰ ਬਾਈ, ਤੂੰ ਪੰਛੀਆਂ ਨੂੰ ਆਲਸੀ ਬਣਾਈ ਜਾਂਦਾ, ਮੈਂ ਸੁਣਿਆ।
ਕਿਵੇਂ ਬਈ? ਮੈਂ ਕੀ ਉਹਨਾਂ ਨੂੰ ਆ ਮੱਕੀ ਦੇ ਰੋਟੀਆਂ ਬਣਾ ਬਣਾ ਦਿੰਦਾ ਆ?
ਨਹੀਂ, ਤੂੰ ਆ ਨਹੀਂ ਚੋਗਾ, ਮੇਰੀ ਗੱਲ ਸੁਣੋ, ਮੈਨੂੰ
ਆਪਦਾ ਚੋਗਾ ਚੁਗਦੇ ਨੇ, ਖਾਂਦੇ ਨੇ, ਕਮਾਉਂਦੇ ਨੇ, ਕਰਦੇ ਨੇ। ਜਾਂ ਮੈਂ ਬਾਈ ਉਹਨੂੰ ਲੰਗਰ ਲਾ ਕੇ ਰੋਟੀ ਖਵਾਉਣਾ ਆ, ਜਾਂ ਮੈਂ ਉਹਨੂੰ ਫ੍ਰੀ 'ਚ ਰਾ- ਨੀਲਾ ਪੀਲਾ ਰਾਸ਼ਨ ਕਾਰਡ ਬਣਾ ਕੇ ਦਿੱਤਾ, ਆਲਸੀ ਕਾਹਦੇ ਨਾਲ ਬਣ ਗਏ?
ਮੈਂ ਮੈਂ ਜਨਤਾ ਮੈਂ ਜਨਤਾ ਦੇ ਸਵਾਲ ਪੁੱਛ ਰਿਹਾ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ।
ਆਪਦਾ ਚੁਗਦੇ ਨੇ ਬਈ, ਆਪਦਾ ਖਾਂਦੇ।
ਮੈਨੂੰ ਜਨਤਾ ਨੇ ਆਖਿਆ ਵੀ ਪੁੱਛੋ ਉਹ ਬੰਦੇ ਤੋਂ ਆਲਸੀ ਬਣਾ ਰਿਹਾ।
ਕਿਵੇਂ ਆਲਸੀ ਬਣਾਇਆ ਪਹਿਲਾਂ ਤੁਸੀਂ?
ਆ ਆ ਦੇਖੋ, ਆ ਆ ਤੁਸੀਂ ਕੀ ਆਲਸੀ ਬਣਾਤਾ ਪੰਛੀ ਇੱਕ, ਇਹਦੇ ਵਾਸਤੇ ਰੁੱਖ ਲਾਉਂਦਾ, ਆਲ੍ਹਣੇ ਇਹ ਆਪੀ ਤਿਆਰ ਕਰ ਲੈਂਦਾ।
ਹਾਂ
ਆਹ ਦੇਖਾ ਕੀ ਇੱਥੇ ਗੰਦ ਪਾਇਆ ਤੁਸੀਂ।
ਬਾਈ, ਇਹ ਇਹ ਬਾਈ ਇਹ ਕਬੂਤਰ ਆ, ਠੀਕ ਹੈ?
ਹਾਂ
ਤੁਸੀਂ ਜੇ ਪਹਿਲਾਂ ਤੁਹਾਡੇ ਗੰਦ ਵਾਲੀ ਗੱਲ ਦਾ ਮੈਂ ਜਵਾਬ ਦੇ ਦਾਂ, ਤੁਸੀਂ ਆਪ ਤਾਂ ਖੇਤਾਂ 'ਚ ਜਾਂਦੇ ਹੁੰਦੇ ਸੀ ਪਹਿਲਾਂ ਬੰਦੇ, ਉਹਨਾਂ ਨੇ ਘਰੇ ਫਲੱਸ਼ਾਂ ਬਣਾ ਲਈਆਂ।
ਹਾਂ ਹਾਂ।
ਹੁਣ ਇਹ ਉਹਦੇ ਵਾਸਤੇ ਫਲੱਸ਼ਾਂ ਕਿੱਥੋਂ ਬਣਾਊਗਾ?
ਹਾਂ। ਹਾਂ।
ਇਹਨੇ ਕਿਤੇ ਨਾ ਕਿਤੇ ਆਪਦਾ ਮਲ ਤਾਂ ਤਿਆਗਣਾ ਹੀ ਆ।
ਹਾਂ।
ਦੂਜੀ ਗੱਲ, ਇਹਨੇ ਇੱਥੇ ਆਲ੍ਹਣਾ ਪਾਇਆ ਆ, ਇਹ ਬਣਿਆ ਹੀ ਇੱਥੇ ਆਲ੍ਹਣਾ ਪਾਉਣ ਵਾਸਤੇ ਆ।
ਹਾਂ।
ਇਹ ਕਦੇ ਕਿਸੇ ਕਬੂਤਰ ਦਾ ਕਿਸੇ ਡੇਕ ਤੇ, ਬੇਰੀ ਤੇ, ਕਿੱਕਰ ਤੇ, ਨਿੰਮ ਤੇ ਆਲ੍ਹਣਾ ਦੇਖਿਆ ਬਾਈ ਤੁਸੀਂ ਨੇ?
ਅੱਛਾ। ਹਾਂ। ਬਾਈ ਯਾਰ ਮੈਂ ਤਾਂ ਵਿਦਵਾਨ ਬਾਈਆਂ ਦੀ ਫਰਮਾਇਸ਼ ਤੇ ਆਇਆ ਤੁਹਾਡੇ ਕੋਲ।
ਵਿਦਵਾਨ ਤਾਂ ਬਾਈ ਵਿਹਲੇ ਨੇ, ਉਹਨਾਂ ਦਾ ਹੋਰ ਕੋਈ ਕੰਮ ਨਹੀਂ ਹੈਗਾ, ਵੀਡੀਓ ਸਕਰੋਲ ਕਰੀ ਜਾਂਦੇ ਨੇ। ਜਦੋਂ ਦੇਖ ਲੈਂਦੇ ਉਹਨਾਂ ਨੂੰ ਕੋਈ ਹੋਰ ਮੁੱਦਾ ਨਹੀਂ ਮਿਲਦਾ, ਵੀਡੀਓ ਦੇ ਵਿੱਚ ਦੇਖ ਲਿਆ ਉਹਨਾਂ ਨੇ ਦਸ ਕੁ ਮਿੰਟ ਵਧੀਆ ਆ ਗਏ, ਉਹ ਆਪਦੇ ਆਪ ਨੂੰ ਸ਼ੋਅ ਕਰਨ ਦੇ ਬਾਰੇ ਵੀ ਮੈਨੂੰ ਅਕਲ ਬਾਹਲੀ ਆ, ਉਹ ਟਿੰਡ ਚਕਾਨਾ ਪਾਉਂਦੇ ਨੇ ਉਹ, ਜਦੋਂ ਕੋਈ ਗੱਲ ਦੇ ਵਿੱਚ ਲੌਜਿਕ ਨਹੀਂ ਹੁੰਦਾ ਕੋਈ।
ਹਾਂ। ਆ ਨਹੀਂ, ਆਹ ਦੇਖ ਇਹ ਕਿੰਨੀਆਂ ਬਿਮਾਰੀਆਂ ਲੱਗਣਗੀਆਂ, ਆਹ ਐਡਾ ਕਬੂਤਰ ਨੂੰ ਤੁਸੀਂ ਆਲਸੀ ਬਣਾਤਾ ਬਹੁਤ।
ਕਾਹਦੀ ਕਾਹਦੀ ਬਾਈ ਆਲਸੀ ਦਾ ਤਾਂ ਹੋਵੇ ਨਾ ਜੇ ਇਹਦੇ ਵਿਚਾਰੇ ਦਾ ਨੀਲਾ ਕਾਰਡ ਬਣ ਗਿਆ ਹੋਵੇ, ਇਹਨੂੰ ਉੱਥੇ ਬੈਠਣ ਨੂੰ ਚੋਗਾ ਮਿਲਦਾ ਹੋਵੇ ਫਿਰ।
ਉਹਨਾਂ ਨੇ ਇਹ ਵੀ ਗੱਲ ਆਖੀ ਆ, ਕਹਿੰਦੇ ਆਟਾ ਦਾਲ ਸਕੀਮ ਤੇ ਲਾ ਦਿੰਦੇ ਆ ਤੁਸੀਂ।
ਹਾਂ, ਆਟਾ ਦਾਲ ਸਕੀਮ ਕਾਹਦੀ ਲੱਗੀ ਯਾਰ ਵੀ ਆਪਾਂ ਚੋ- ਚੋਗਾ ਨਹੀਂ ਚੁਗਣ ਜਾਂਦਾ? ਇਹ ਆਪਦੇ ਬੱਚੇ ਪਾਲੂਗਾ ਆਪਦੀ ਮਿਹਨਤ ਕਰਕੇ, ਨੀਲਾ ਪੀਲਾ ਕਾਰਡ ਨਹੀਂ ਬਣਾਉਂਦਾ ਬਾਈ ਜਵਾਕ ਪਾਲਣ ਵਾਸਤੇ ਆਪਦੇ। ਇਹ ਕੋਈ ਸਕੀਮ ਨਹੀਂ ਲੈਂਦਾ ਆਪਦੇ ਜਵਾਕਾਂ ਵਾਸਤੇ, ਆਪਦੀ ਮਿਹਨਤ ਨਾਲ ਚੋਗਾ ਚੁੱਕ ਕੇ ਲਿਆ ਕੇ ਇੱਥੇ ਪਾਉਂਦਾ।
ਹਾਂ।
ਫਿਰ ਜਿਹੜੇ ਨੇ ਆਲਣਾ ਬਣਾਇਆ, ਤੀਲਾ ਤੀਲਾ ਇੱਕ ਇੱਕ ਤੀਲਾ ਦੀ ਮਿਹਨਤ ਦੀ ਕਮਾਈ ਆ। ਉਧਰ ਦਿਖਾਵੇ ਮਾੜਾ ਜਿਹਾ, ਇੱਕ ਇੱਕ ਤੀਲਾ ਜਿਹੜਾ ਇਹਦੀ ਮਿਹਨਤ ਦੀ ਕਮਾਈ ਆ, ਪਤਾ ਨਹੀਂ ਕਿੱਥੋਂ ਕਿਵੇਂ ਚੱਕ ਕੇ ਲਿਆਇਆ ਹੋਊਗਾ ਇਹ, ਠੀਕ ਹੈ?
ਹਾਂ। ਹਾਂ। ਹਾਂ।
ਕਿੰਨੀ ਮਿਹਨਤ ਨਾਲ ਚੱਕ ਕੇ ਲਿਆਊਗਾ। ਐਡਾ ਥੱਬਾ ਇਹਨੇ ਤਿਆਰ ਕੀਤਾ ਇੱਕ ਪੰਛੀ ਵਾਸਤੇ, ਐਡਾ ਥੱਬਾ ਤਿਆਰ ਕਰਨਾ ਤੀਲਿਆਂ ਦਾ ਕੋਈ ਖਾਲਾ ਜੀ ਦਾ ਮਾੜਾ ਨਹੀਂ ਹੈਗਾ, ਠੀਕ ਹੈ?
ਹਾਂ। ਹਾਂ।
ਆਪਾਂ ਵੀ ਆਪਦਾ ਘਰ ਬਣਾਉਣੇ ਆ, ਆਪਾਂ ਤੇ ਇੱਟਾਂ ਬਾਜ਼ਾਰੋਂ ਲੈ ਲੈਂਦੇ ਆ ਪੈਸਾ ਦੇ ਕੇ।
ਹਾਂ।
ਉਹਨੇ ਪੈਸਾ ਦੇ ਕੇ ਥੋੜ੍ਹੀ ਲਿਆਇਆ ਇਹ, ਆਪਦਾ ਚੋਗਾ ਛੱਡ ਕੇ, ਨਾਲੇ ਚੋਗਾ ਖਾਧਾ ਹੁਣ ਆਪ ਇਹਨੇ, ਫਿਰ ਇਹਨੇ ਆਲਣਾ ਬਣਾਇਆ, ਫਿਰ ਹੁਣ ਉਹਦੇ ਉੱਪਰ ਬੈਠਾ ਰਾਖੀ ਵੀ ਕਰ ਰਿਹਾ ਕਬੂਤਰ ਜਾਂ ਕਬੂਤਰੀ ਜੋ ਵੀ ਹੈਗਾ ਇਹ।
ਹਾਂ। ਹੂੰ। ਹਾਂ।
ਫਿਰ ਇਹਦੇ ਵਿੱਚ ਆਲਸੀ ਵਾਲੀ ਕਿਹੜੀ ਗੱਲ ਹੋ ਗਈ ਬਾਈ?
ਬਾਈ ਯਾਰ ਪਤਾ ਕੀ ਆ, ਹੋਰ ਨਹੀਂ ਗੱਲ, ਮੈਂ ਤੇਰੇ ਨਾਲ ਸਹਿਮਤ ਆ। ਮੈਨੂੰ ਜਿਵੇਂ ਵਿਦਵਾਨ ਬਾਈ ਕਹਿੰਦੇ ਆ, ਆਪਾਂ ਉਹਨਾਂ ਦੇ ਸਵਾਲ ਪੁੱਛਣ ਆਏ ਤੁਹਾਡੇ ਤੋਂ ਵੀ ਯਾਰ ਆਪਾਂ ਪੁੱਛੀਏ ਵੀ ਕੀ ਗੱਲ ਆ, ਹਨਾ।
ਹੂੰ ਹਾਂ
ਹੁਣ ਗੱਲ ਤੁਹਾਡੀ ਮੈਨੂੰ ਸਹੀ ਲੱਗੀ ਵੀ ਤੁਸੀਂ ਜਿਹੜੀ ਗੱਲ ਆਖੀ ਵੀ ਇਹ ਕਿਹੜਾ ਯਾਰ ਜਦੋਂ ਦਰਖਤਾਂ ਦੇ ਆਲ੍ਹਣੇ ਨਹੀਂ ਬਣਾਉਂਦੇ, ਵੀ ਦਰ ਵੀ ਦਰਖਤ ਲਾਉਣ, ਵੀ ਦਰਖਤ ਜ਼ਰੂਰੀ ਹੈ, ਇਹ ਨਹੀਂ ਮੈਂ ਵੀ ਕਹਿਣਾ ਇਹ, ਪਰ ਇਹਨਾਂ ਵਾਸਤੇ ਜਗ੍ਹਾ ਵੀ ਜ਼ਰੂਰੀ ਆ, ਹਨਾ।
ਹੂੰ ਨਹੀਂ ਬਣਾਉਂਦੇ, ਕੁਦਰਤ ਨੇ ਬਣਾ। ਹੂੰ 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 ਜ਼ਰੂਰੀ ਹੈ ਬਾਈ। ਇਹ ਅੱਜ ਦੇ ਥੋੜੀ ਵੀਰੇ ਛੱਤਾਂ ਥੱਲੇ ਰਹਿੰਦੇ ਨੇ ਇਹ, ਇਹ ਤਾਂ ਆਪਣੇ ਦਾਦੇ ਪੜਦਾਦਿਆਂ ਦੇ ਵੇਲੇ ਪਤਾ ਨਹੀਂ ਜਦੋਂ ਦੇ ਪੈਦਾ ਹੋਏ ਨੇ ਇਹ, ਇਹ ਉਦੋਂ ਦੇ ਰਹਿੰਦੇ ਨੇ।
ਨਹੀਂ ਫਿਰ ਠੀਕ। ਹਾਂਜੀ। ਹੂੰ ਹੂੰ।
ਇਹਦੀ ਤਾਂ ਮਤਲਬ ਇਹੋ ਜਿਹਾ ਪੰਛੀ ਆ ਜਿਹਦੀ ਮਨੁੱਖ ਦੇ ਨਾਲ ਸਾਂਝ ਆ।
ਹੂੰ।
ਹੋਰ ਕਿੰਨੇ ਪੰਛੀਆਂ ਦੀ ਮਨੁੱਖ ਨਾਲ ਸਾਂਝ ਹੋਊਗੀ ਬਈ, ਤੁਸੀਂ ਸੋਚ ਕੇ ਦੇਖੋ।
ਸਹੀ ਗੱਲ ਹੈ।
ਇਹਨੂੰ ਆਪਣੇ ਤੇ ਕਿੰਨਾ ਭਰੋਸਾ ਵੀ ਮੈਂ ਮਨੁੱਖ ਦੇ ਘਰੇ ਰਹਿ ਰਿਹਾ, ਮੈਂ ਸੇਫ ਹਾਂ ਇੱਥੇ।
ਹਾਂ ਹਾਂ।
ਹੈ ਇੱਕ ਤੇ ਹੋਰ ਨਹੀਂ, ਸ਼ੇਰ ਦੀ ਗੁਫਾ 'ਚ ਨਹੀਂ ਆਲਣਾ ਪਾ ਲੈਂਦਾ ਬਈ, ਇਹ ਸੋਚਣ ਵਾਲੀ ਗੱਲ ਆ।
ਚ- ਚਲੋ ਬਾਈ, ਸੌਰੀ, ਮੈਂ ਮਾਫੀ ਮੰਗਦਾ ਤੁਹਾਡੇ ਤੋਂ ਵੀ ਮੈਂ।
ਨਹੀਂ, ਜਿਹੜੇ ਵੀਰ ਵੀ ਕਰਦੇ ਨੇ ਉਹਨਾਂ ਨੂੰ ਮੇਰੀ ਬੇਨਤੀ ਆ, ਕੁਦਰਤ ਦੇ ਕੁਝ ਨਿਯਮ ਨੇ, ਆਪਾਂ ਤਾਂ ਆਪਦੇ ਨਿਯਮ ਤੋੜਤੇ, ਕੁਦਰਤ ਨੇ ਆਪਾਂ ਨੂੰ ਵੀ ਜੰਗਲਾਂ 'ਚ ਰੱਖਿਆ ਸੀਗਾ।
ਹਾਂ। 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 ਹਾਂਜੀ।
ਆਪਾਂ ਆਪਦੇ ਨਿਯਮ ਤੋੜ ਕੇ ਪਹਿਲਾਂ ਮਿੱਟੀ ਵਾਲੇ ਘਰਾਂ 'ਚ ਆ ਗਏ, ਹੁਣ ਸੀਮੈਂਟ ਵਾਲੇ ਘਰਾਂ 'ਚ ਆ ਗਏ, ਹੋਰ ਬਥੇਰਾ ਕੁਛ ਆਪਾਂ ਆਪਦੇ ਲਈ ਘੜ ਲਿਆ ਹਨਾ, ਕੁਦਰਤ ਦੇ ਉਲਟ ਚੱਲ ਕੇ।
ਹੂੰ। ਹੂੰ। ਹੂੰ।
ਪਰ ਇਹ ਹਲੇ ਵੀ ਕੁਦਰਤ ਦੇ ਅਨੁਸਾਰ ਚੱਲਦੇ ਨੇ, ਵੀ ਇਹਨਾਂ ਨੂੰ ਚੱਲਣ ਦਿਓ।
ਹੂੰ।
ਜੇ ਕੋਈ ਵੀਰ ਕਰਦਾ ਹੁੰਦਾ ਕੰਮ ਇਹਨਾਂ ਵਾਸਤੇ ਤਾਂ ਉਹਦੇ ਵਿੱਚ ਵੀਰ ਬਣ ਕੇ ਡਿੱਕਾ ਨਾ ਲਾਇਆ ਕਰੋ।
ਹੂੰ। ਮਿਹਰਬਾਨੀ ਬਾਈ ਜੀ ਤੁਸੀਂ।
ਧੰਨਵਾਦ ਵੀਰੇ।